ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਜਾਣਾ ਸੀਗਾ ਗੁਰੂ ਰਾਮਦਾਸ ਜੀ ਲੰਗਰ ਸੇਵਾ ਹੁਸ਼ਿਆਰਪੁਰ ਪੁਰਹੀਰਾਂ ਕੀਰਤਨ ਦਰਬਾਰ ਤੇ। ਤੇ ਮੈਂ ਘਰ ਦੇ ਇੰਨੀ ਜਲਦੀ ਜਲਦੀ ਕੰਮ ਮੁਕਾਏ ਹਨਾ ਕਿ ਰੇਲ ਹੀ ਬਣਾਤੀ ਕੰਮ ਦੀ। ਤਾਂ ਇੰਨੀ ਜਲਦੀ ਕਦੀ ਕੰਮ ਨਹੀਂ ਕੀਤਾ। ਜਦੋਂ ਕਿਤੇ ਜਾਣਾ ਹੋਵੇ ਤਾਂ ਫਿਰ ਬਸ ਕੰਮ ਦੀ ਆਪਾਂ ਦਵੀੜੀਆਂ ਪੱਟ ਦਈਦੀਆਂ। ਤੇ ਇੱਧਰ ਮੰਮੀ ਨੇ ਵੀ ਲੋਅ 'ਚ ਅੱਗ ਬਾਲ ਦਿੱਤੀ ਤੇ ਮੰਮੀ ਕਹਿੰਦੀ, ਚੱਲ ਪਹਿਲਾਂ ਲੋਏ ਲੋਏ ਟਾਈਮ ਨਾਲ ਰੋਟੀ ਪੱਕ ਜੇ, ਬਾਕੀ ਕੰਮ ਤਾਂ ਹੌਲੀ ਹੌਲੀ ਬਾਅਦ 'ਚ ਵੀ ਹੁੰਦੇ ਰਹਿਣਗੇ। ਮੇਨ ਕੰਮ ਰੋਟੀ ਦਾ ਹੀ ਹੁੰਦਾ ਆ। ਸਮਝ ਲਓ ਰੋਟੀ ਦਾ ਕੰਮ ਮੁੱਕ ਗਿਆ ਤਾਂ ਸਾਰੇ ਕੰਮ ਹੀ। ਲਓ ਜੀ, ਫਿਰ ਘਰ ਦੇ ਸਾਰੇ ਕੰਮ ਮੁਕਾ ਮੁਕੂ ਕੇ ਮੈਂ ਤਾਂ ਨਿਮਰ ਅਸੀਂ ਦੋਨੋਂ ਜਣੇ ਮਾਂ ਪੁੱਤ ਹੋ ਗਏ ਤਿਆਰ ਜਾਣੇ ਲਈ। ਤਾਂ 7 ਵਜੇ ਸਾਡੀ ਟਰਾਲੀ ਵੀ ਆ ਜਾਣੀ ਸੀ, ਤਾਂ ਆਪਾਂ ਬਹਿ ਗਏ ਟਰਾਲੀ ਦੇ ਵਿੱਚ ਤੇ ਸਾਰੇ ਜੈਕਾਰੇ ਲਾਉਂਦੇ ਗਏ। ਤੇ ਆਪਾਂ ਪਹੁੰਚ ਗਏ ਜੀ ਗੁਰੂ ਰਾਮਦਾਸ ਜੀ ਲੰਗਰ ਸੇਵਾ ਸਥਾਨ ਤੇ, ਜਿੱਥੇ ਕਿ ਇੰਨਾ ਵੱਡਾ ਸਮਾਗਮ, ਇੰਨਾ ਜਾਹੋ ਜਲਾਲ ਕਿ ਦੇਖ ਕੇ ਰੂਹ ਖੁਸ਼ ਹੁੰਦੀ। ਤੇ ਆਪਾਂ ਟੇਕਿਆ ਮੱਥਾ ਤੇ ਆਪਾਂ ਪੰਡਾਲ 'ਚ ਬਹਿ ਕੇ ਸੁਣਿਆ ਕੀਰਤਨ ਕਥਾ। ਉਸ ਤੋਂ ਬਾਅਦ ਜੀ ਆਪਾਂ ਗਏ ਲੰਗਰ ਵਾਲੀ ਸਾਈਡ ਤੇ। ਲੰਗਰ ਵਾਲੀ ਸਾਈਡ ਵੀ ਦੇਖੋ ਕਿੰਨੀ ਜ਼ਿਆਦਾ ਸੰਗਤ ਸੀਗੀ ਤੇ ਸਾਨੂੰ ਇੱਥੇ ਲਾਈਨ ਦੇ ਵਿੱਚ 1 ਘੰਟਾ ਲੱਗ ਗਿਆ। ਤੇ ਫਾਈਨਲੀ 1 ਘੰਟੇ ਬਾਅਦ ਸਾਡੀ ਵਾਰੀ ਆਈ ਤੇ ਆਪਾਂ ਇੱਥੇ ਥਾਲੀਆਂ ਦੇ ਵਿੱਚ ਪਵਾਇਆ ਲੰਗਰ। ਤਾਂ ਇੱਥੇ ਆਪਾਂ ਸਾਰਿਆਂ ਨੂੰ ਲੰਗਰ ਉਹ ਆਪ ਪਾ ਕੇ ਆਪਣੀਆਂ ਥਾਲੀਆਂ 'ਚ ਲੰਗਰ ਪਵਾ ਕੇ ਤੇ ਪੰਗਤ ਵਿੱਚ ਬੈਠ ਕੇ ਤੇ ਲੰਗਰ ਛਕਿਆ।
ਤੇ ਅਸੀਂ ਵੀ
ਆਪਾਂ ਪਾਏ ਵਾਪਸੀ ਦੇ ਚਾਲੇ। ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਇੱਥੇ ਅਸਥਾਨ ਤੇ ਕੀਰਤਨ ਦਰਬਾਰ ਤੇ ਕੌਣ ਕੌਣ ਪਹੁੰਚਿਆ ਸੀ। ਤੇ ਮਿਲਦੇ ਹਾਂ ਆਪਾਂ ਨੈਕਸਟ mini vlog 'ਚ। Bye bye.